ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਪਿੰਡ ਖੋਆ ਡੇਰੀ ਦੇ ਵਿੱਚ ਖੜੇ ਹਾਂ ਜੀ। ਤੁਹਾਨੂੰ ਸਭ ਨੂੰ ਪਤਾ ਹੈ ਕਿ ਸਾਡੀ ਟੀਮ ਵੱਲੋਂ ਪਹਿਲਾਂ ਵੀ ਤਿੰਨ ਘਰ ਪਾ ਕੇ ਦਿੱਤੇ ਗਏ ਨੇ ਤੇ ਚੌਥੇ ਘਰ ਦੀ ਸ਼ੁਰੂਆਤ ਕਰਨ ਲੱਗੇ ਹਾਂ। ਤੇ ਆਜੋ ਲੈ ਕੇ ਚੱਲਦੇ ਹਾਂ, ਗੱਲਬਾਤ ਕਰਦੇ ਹਾਂ ਬਾਈ ਨਾਲ। ਬੇਬੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ?
ਠੀਕ ਆ, ਠੀਕ ਆ ਬੇਟਾ, ਠੀਕ ਆ।
ਤੇ ਬਾਈ ਜੀ, ਹੋਰ ਗੁਲਾਬ ਵੀਰੇ, ਕੀ ਹਾਲ ਹੈ?
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਤੇ ਤੁਹਾਨੂੰ ਪਤਾ ਹੀ ਹੈ ਕਿ ਸਾਰਿਆਂ ਨੂੰ ਕਿ ਆ ਪਿੱਛੇ ਜੇ ਬਾਰਿਸ਼ਾਂ ਪਈਆਂ ਸੀ ਥੋੜੇ ਦਿਨ ਪਹਿਲਾਂ, ਤੇ ਉਹਦੇ ਕਰਕੇ ਇਹ ਬਾਲੇ ਟੁੱਟ ਗਏ ਸੀ ਇੱਕ ਦੋ ਵਿੱਚੋਂ, ਤਾਂ ਕਾਫੀ ਪ੍ਰੋਬਲਮ ਦਾ ਸਾਹਮਣਾ ਕਰਨਾ ਵੀ। ਇੱਕੋ ਹੀ ਕਮਰਾ ਹੈ ਬਾਈ ਇਹਨਾਂ ਕੋਲ, ਤੇ ਬਸ ਵੀ ਕਦੋਂ ਵੀ ਛੱਤ ਡਿੱਗ ਸਕਦੀ ਸੀ, ਕਿਉਂਕਿ ਤੁਹਾਨੂੰ ਪਤਾ ਅੱਜ ਦੇ ਟਾਈਮ ਬਾਲੇ ਵਾਲੀਆਂ ਛੱਤਾਂ ਦੇ ਨੀਚੇ ਨਹੀਂ ਰਿਹਾ ਜਾਂਦਾ, ਪਰ ਮਜਬੂਰੀ 'ਚ ਰਹਿਣਾ ਪੈਂਦਾ ਹੈ। ਤੇ ਕਿਉਂਕਿ ਅੱਜ ਤੁਹਾਨੂੰ ਪਤਾ ਕਿ ਯੁੱਗ ਨੇ ਬੜੀ ਤਰੱਕੀ ਕਰ ਲਈ, ਆਪਣਾ ਭਾਰਤ ਦੇਸ਼, ਪੰਜਾਬ, ਸਾਰੇ ਦੁਨੀਆ ਨੇ ਤਰੱਕੀ ਕਰ ਲਈ, ਪਰ ਫਿਰ ਵੀ ਆਪਣੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਐਵੇਂ ਦੇ ਲੋਕ ਅਜੇ ਬੈਠੇ ਨੇ ਜਿਹੜੇ ਬਿਨਾਂ ਛੱਤ ਤੋਂ ਵੀ ਰਹਿ ਰਹੇ ਨੇ। ਤੇ ਕਿਉਂਕਿ ਮਹਿੰਗਾਈ ਇੰਨੀ ਜ਼ਿਆਦਾ ਹੋ ਗਈ ਬਾਈ ਜੀ ਵੀ ਕੰਨਾਂ ਨੂੰ ਹੱਥ ਲਵਾ ਤੇ ਮਹਿੰਗਾਈ ਨੇ ਤਾਂ, ਕਿਉਂਕਿ ਘਰ ਪਾਉਣਾ ਤਾਂ ਬੜੀ ਦੂਰ ਦੀ ਗੱਲ ਹੈ ਕਿ ਘਰ ਦਾ ਗੁਜ਼ਾਰਾ ਕਰਨਾ ਹੀ ਬੜਾ ਔਖਾ ਹੋਇਆ ਪਿਆ। ਤੇ ਇਸ ਕਰਕੇ ਸਾਡੀ ਟੀਮ ਵੱਲੋਂ 2 ਸਾਲਾਂ ਤੋਂ ਅਸੀਂ ਇੱਕ ਪ੍ਰੋਸੈਸ ਚਲਾਇਆ ਹੋਇਆ ਵੀ ਹੌਲੀ ਹੌਲੀ ਕਰਕੇ ਜਿਹੜੇ ਸਾਡੇ ਡੋਨੇਟ ਕਰਦੇ ਨੇ ਦੋਸਤ, ਬਾਹਰ ਬੈਠੇ ਨੇ, ਜਿਹੜੇ ਸਾਨੂੰ ਪਰਸਨਲੀ ਜਾਣਦੇ ਨੇ, ਉਹ ਸਾਡੀ ਹੈਲਪ ਕਰਦੇ ਨੇ। ਤੇ ਉਹਦੇ ਨਾਲ ਅਸੀਂ ਅੱਗੇ ਜਿਹੜੇ ਵੀ ਪੈਸੇ ਮਤਲਬ ਸਿੱਧੇ ਅਸੀਂ ਬਾਈ ਦੇ ਖਾਤੇ 'ਚ ਹੀ ਪਵਾਉਂਦੇ ਹਾਂ ਜਿਨ੍ਹਾਂ ਦਾ ਘਰ ਬਣਦਾ ਹੈ। ਤਾਂ ਉਹਦੇ ਤੋਂ ਹਿਸਾਬ ਲੈ ਕੇ ਸਾਰਾ ਅਸੀਂ ਸਮਾਨ ਸਟਾ ਕੇ ਘਰ ਕੰਪਲੀਟ ਕਰਕੇ ਉੱਥੇ ਤੱਕ ਦੀ ਸੇਵਾ ਕਰਦੇ ਹਾਂ। ਹੁਣ ਤੋਂ ਪਹਿਲਾਂ ਅਸੀਂ ਤਿੰਨ ਘਰ ਪਾ ਚੁੱਕੇ ਹਾਂ, ਦੋ ਦੀਆਂ ਛੱਤਾਂ ਕੰਪਲੀਟ ਹੋ ਗਈਆਂ, ਘਰ ਕੰਪਲੀਟ ਨੇ, ਤੀਜੇ ਘਰ ਦੀ ਛੱਤ ਤੇ ਅਸੀਂ ਪਹੁੰਚੇ ਹੋਏ ਹਾਂ ਤੇ ਚੌਥੇ ਘਰ ਦੀ ਅਸੀਂ ਸ਼ੁਰੂਆਤ ਕਰਤੀ, ਕਿਉਂਕਿ ਅਜੇ ਸਾਡੇ ਹੱਥੇ ਵੀ ਕੁਝ ਇੰਨੇ ਜ਼ਿਆਦਾ ਪੈਸੇ ਨਹੀਂ ਹੈਗੇ ਸੀ ਡੋਨੇਟ ਵਾਲੇ ਜਾਂ ਸਾਡੇ ਆਪਣੀ ਕਮਾਈ ਵਾਲੇ ਵੀ, ਵੀ ਅਸੀਂ ਸ਼ੁਰੂਆਤ ਕਰ ਸਕੀਏ, ਪਰ ਮਜਬੂਰੀ ਬਣ ਗਈ, ਐਮਰਜੈਂਸੀ ਕਰਨਾ ਪਿਆ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਹਾਂ। ਕੀ ਹਾਲ ਹੈ ਬਾਈ?
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੇ ਬਾਈ ਜੀ, ਮਤਲਬ ਕਿੰਨੇ ਟਾਈਮ ਤੋਂ ਤੁਸੀਂ ਇਹੀ ਘਰ ਦੇ ਵਿੱਚ ਹੀ ਰਹਿ ਰਹੇ ਹੋ?
ਇਹਨੂੰ ਹੋ ਗਏ ਜੀ 15 ਤੋਂ 20 ਸਾਲ ਜੀ।
20 ਸਾਲ ਹੋ ਗਏ?
ਹਾਂਜੀ।
ਤਾਂ ਬਾਕੀ ਤੁਹਾਡੇ ਕੋਲ ਇਹੀ ਜਗ੍ਹਾ ਬਾਈ?
ਹਾਂਜੀ।
ਓਕੇ, ਤੁਹਾਡੇ ਘਰ ਦੇ ਵਿੱਚ ਕੌਣ ਕੌਣ ਰਹਿੰਦੇ ਨੇ ਬਾਈ?
ਮਦਰ ਹੈ ਜੀ, ਫਾਦਰ, ਇੱਕ ਮੈਂ ਜੀ।
ਬਸ ਤਿੰਨ ਜੀ?
ਹਾਂਜੀ।
ਠੀਕ ਹੈ, ਇੱਕੋ ਕਮਰੇ 'ਚ ਹੀ ਬਾਈ?
ਹਾਂਜੀ, ਹਾਂਜੀ।
ਠੀਕ ਹੈ ਬਾਈ। ਤਾਂ ਬਾਕੀ ਬਾਈ, ਤੁਸੀਂ ਕੰਮ ਕੀ ਕਰਦੇ ਹੋ?
ਮੈਂ ਤਾਂ ਬਾਈ ਸਰੀਏ ਵਾਲਾ ਕੰਮ ਕਰਦਾ ਜੀ।
ਸਰੀਏ ਦਾ ਕੰਮ ਕਰਦੇ ਹੋ, ਜਾਲ ਪਾਉਣਾ?
ਹਾਂਜੀ, ਹਾਂਜੀ।
ਚਲੋ ਬਾਈ, ਪੜ੍ਹਿਆ ਲਿਖਿਆ ਕਿੰਨਾ ਬਾਈ?
10ਵੀਂ ਕੀਤੀ ਹੋਈ ਵੀਰੇ।
10ਵੀਂ ਕੀਤੀ ਹੋਈ। ਬਾਈ, ਕਈ ਵਾਰੀ ਨਾ ਗਰੀਬੀ ਕਰਕੇ ਅੱਗੇ ਪੜ੍ਹਾਈ ਨਹੀਂ ਕੀਤੀ ਜਾਂਦੀ, ਪਰ ਫਿਰ ਵੀ ਅੱਜ ਦੇ ਟਾਈਮ 'ਚ ਚਲੋ ਬਾਈ ਨੇ 10ਵੀਂ ਕਰ ਲਈ, ਬਹੁਤ ਵਧੀਆ ਹੈ। ਤੇ ਪਰ ਮਿਹਨਤੀ ਬੰਦਾ ਹੈ। ਤੇ ਬਾਈ ਘਰ ਦੀ ਸ਼ੁਰੂਆਤ ਕਰਨ ਲੱਗਿਆ, ਸਾਡੀ ਟੀਮ ਵੱਲੋਂ ਫੁੱਲ ਹੈਲਪ ਕੀਤੀ ਜਾਵੇਗੀ। ਬਾਕੀ ਜਿਹੜੇ ਵੀ ਦਾਨੀ ਸੱਜਣ ਵੀਡੀਓ ਦੇਖਣਗੇ, ਸਾਰੇ ਬਾਈ ਦੇ ਅਕਾਊਂਟ ਨੰਬਰ ਅਸੀਂ ਸਕਰੀਨ ਦੇ ਉੱਪਰ ਦੇ ਦੇਵਾਂਗੇ ਤੁਹਾਨੂੰ, ਤੇ ਜਰੂਰ ਆਪਣਾ ਤਿਲ ਫੁੱਲ ਜਿੰਨਾ ਵੀ ਹੋ ਸਕੇ ਆਪਣੀ ਕਮਾਈ ਦੇ ਵਿੱਚੋਂ ਯੋਗਦਾਨ ਜਰੂਰ ਪਾਇਓ, ਕਿਉਂਕਿ ਇੱਕ ਇੱਕ ਰੁਪਈਏ ਨਾਲ ਹੀ ਜੋੜ ਕੇ ਲੱਖਾਂ ਰੁਪਏ ਇਕੱਠੇ ਹੋ ਜਾਂਦੇ ਨੇ, ਤਾਂ ਘਰ ਬਣ ਜਾਏਗਾ ਬਾਈ ਦਾ, ਹਨਾ, ਰਹਿਣ ਬਸੇਰਾ ਹੋ ਜਾਏਗਾ। ਅੱਗੇ ਬਾਈ ਦਾ ਵਿਆਹ ਵੀ ਕਰਨਾ ਹੈ, ਹਨਾ।
ਹਾਂਜੀ।
ਇਹ ਸਾਡੇ ਪਿੰਡ ਦਾ ਮੁੰਡਾ ਬਹੁਤ ਮਿਹਨਤੀ ਹੈ, ਕਿਉਂਕਿ ਮੈਂ ਪਰਸਨਲੀ ਜਾਣਦਾ ਇਹਨੂੰ। ਅਸੀਂ ਜਦੋਂ ਪਹਿਲਾ ਘਰ ਪਾਇਆ ਸੀ, ਬਾਈ ਨਾਲ ਸੇਵਾ ਦੇ ਵਿੱਚ ਰਿਹਾ। ਪੁਰਾਣੀਆਂ ਵੀਡੀਓ ਚੈੱਕ ਕਰ ਲਿਓ। ਸਾਡਾ ਉੱਥੇ 2 ਮਹੀਨੇ ਅਸੀਂ ਸੇਵਾ ਚੱਲੀ ਸੀ, 2 ਮਹੀਨੇ ਨਾਲ ਰਿਹਾ। ਅਸੀਂ ਦੂਜਾ ਘਰ ਸ਼ੁਰੂ ਕੀਤਾ ਪਿੰਡ ਦੇ ਵਿੱਚ, ਉੱਥੇ ਨਾਲ ਰਿਹਾ ਬਾਈ। ਤੀਜਾ ਘਰ ਅਸੀਂ ਸ਼ੁਰੂ ਕੀਤਾ, ਉੱਥੇ ਵੀ ਬਾਈ ਨੇ ਸੇਵਾ ਕਰਾਈ। ਚੌਥਾ ਘਰ ਬਾਈ ਦਾ ਹੁਣ ਬਣ ਰਿਹਾ। ਜ਼ਰੂਰ ਹੈਲਪ ਕਰਿਓ ਬਾਈ ਜੀ। ਬਾਕੀ ਬਾਈ ਦਾ ਡੈਡੀ ਉਹ ਬੈਠਾ ਤੇ ਸਾਰੇ ਹੀ ਤੁਸੀਂ ਜਾਣਦੇ ਹੋ, ਹਨਾ। ਛੋਟਾ ਜਿਹਾ ਪਰਿਵਾਰ ਹੈ, ਜ਼ਰੂਰ ਆਪਾਂ ਨੂੰ ਹੈਲਪ ਕਰਨੀ ਚਾਹੀਦੀ ਹੈ, ਕਿਉਂਕਿ ਮਿਹਨਤੀ ਨੇ, ਕਿਉਂਕਿ ਅੱਜ ਦੇ ਟਾਈਮ ਘਰ ਪਾਉਣਾ ਬਹੁਤ ਔਖਾ ਹੈ ਬਾਈ ਜੀ। ਤੇ ਬਾਕੀ ਆ ਸਾਰੇ ਪਿੰਡ ਦੇ ਨੇ ਬਾਈ ਸੇਵਾਦਾਰ, ਉੱਪਰ ਬੱਬਣ ਬੈਠਾ ਆ, ਚੈਨੀ ਵੀਰਾ, ਸਾਰੇ ਸੇਵਾਦਾਰ ਨੇ, ਸਾਰੇ ਸਹਿਯੋਗ ਕਰਨਗੇ। ਕਿਸੇ ਨੇ 100 ਰੁਪਏ, ਕਿਸੇ ਨੇ 500, ਕੋਈ ਬੰਨਵੀਂ ਸੇਵਾ ਕਿਸੇ ਨੂੰ ਨਹੀਂ ਲਾਈ ਗਈ ਬਾਈ। 100, 200, 500, 1000, ਜਿੰਨੀ ਵੀ ਤੁਹਾਡੇ ਤੋਂ ਹੋ ਸਕੇ ਬਾਈ ਦੇ ਖਾਤੇ 'ਚ ਪਾਉਣੀ ਹੈ। ਬਾਈ ਦਾ ਨਾਮ ਕੀ ਹੈ ਬਾਈ?
ਗੁਲਾਬ ਸਿੰਘ।
ਪਿਤਾ ਦਾ ਨਾਮ?
ਜੋਗਾ ਸਿੰਘ।
ਬਾਈ ਦਾ ਨਾਮ ਗੁਲਾਬ ਸਿੰਘ ਹੈ, ਪਿਤਾ ਦਾ ਨਾਮ ਹੈਗਾ ਜੋਗਾ ਸਿੰਘ। ਜਿਹੜਾ ਵੀ ਤੁਹਾਡਾ ਮਤਲਬ Google pay ਤੁਸੀਂ ਜਦੋਂ ਤੁਹਾਨੂੰ ਸਕੈਨਰ ਮਿਲੇਗਾ, ਉਹਦੇ ਉੱਪਰ ਗੁਲਾਬ ਸਿੰਘ, ਜੋਗਾ ਸਿੰਘ, ਜੇ ਤੁਹਾਨੂੰ ਗੁਲਾਬ ਸਿੰਘ ਤੇ ਜੋਗਾ ਸਿੰਘ ਹੀ ਆਵੇ ਉੱਪਰ ਤਾਂ ਹੀ ਪੈਸੇ ਪਾਉਣੇ ਨੇ, ਦੂਜੇ ਨੰਬਰ ਕਿਸੇ ਤੇ ਨਹੀਂ ਪਾਉਣੇ ਬਾਈ। ਕਈ ਵਾਰੀ ਸਾਡੀ ਵੀਡੀਓ ਨੂੰ ਕੋਈ ਹੋਰ ਚੱਕ ਕੇ ਅਪਲੋਡ ਕਰ ਦੇ ਤਾਂ ਉਹ ਆਪਣਾ ਨੰਬਰ ਦੇ ਦੇਵੇ, ਐਦਾਂ ਵੀ ਹੋ ਜਾਂਦਾ ਕਈ ਵਾਰੀ ਬਾਈ, ਐਦਾਂ ਨਾ ਕਰਿਓ। ਪਰ ਤੁਸੀਂ ਵੈਰੀਫਾਈ ਕਰਿਓ, ਜੇ ਤੁਹਾਨੂੰ ਲੱਗੇ ਫੇਰ ਵੀ ਤੁਸੀਂ ਫੋਨ ਬਾਈ ਨੂੰ ਕਰ ਸਕਦੇ ਹੋ, ਜਦੋਂ ਮਰਜ਼ੀ ਪੁੱਛ ਸਕਦੇ ਹੋ ਬਾਈ ਦਾ ਨਾਮ, ਵੀਡੀਓ ਕਾਲ ਕਰਕੇ ਬਾਈ ਨੂੰ ਦੇਖ ਸਕਦੇ ਹੋ, ਫਿਰ ਪੈਸੇ ਪਾਇਓ, ਕਿਉਂਕਿ ਵੈਰੀਫਿਕੇਸ਼ਨ ਕਰਨੀ ਜ਼ਰੂਰੀ ਆ ਬਾਈ ਜੀ। ਤੇ ਬਾਕੀ ਤੁਹਾਡਾ ਨੰਬਰ ਦੱਸ ਦਿਓ ਬਾਈ।
98765 ਜੀ, 52172 ਜੀ।
98765 52 172 ਬਾਈ ਦਾ ਨੰਬਰ ਹੈ, ਜਰੂਰ ਫੋਨ ਕਰਿਓ ਬਾਈ ਨੂੰ।
172 ਜੀ।
ਤੇ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਬਾਈ ਦਾ ਦਿਖਾ ਦਈਏ। ਬਾਈ ਜੀ ਜਰੂਰ ਹਨਾ ਸੇਵਾ ਕਰਿਓ ਜਿੰਨਾ ਵੀ ਹੋ ਸਕੇ। ਸਾਰੇ ਬਾਈਆਂ ਨੂੰ ਬੇਨਤੀ ਹੈ, ਪਰਸਨਲੀ ਬੇਨਤੀ ਹੈ ਬਾਈ ਜੀ, ਕਿਉਂਕਿ ਬੜੇ ਟਾਈਮ ਤੋਂ ਇੱਕ ਦਿਲ ਦੇ ਵਿੱਚ ਇੱਛਾ ਸੀ ਕਿ ਜਦੋਂ ਵੀ ਥੋੜਾ ਜਿਹਾ ਮਤਲਬ ਕਮਾਉਣ ਜੋਗੇ ਹੋ ਗਏ ਤਾਂ ਬਾਈ ਗੁਲਾਬ ਦਾ ਘਰ ਅਸੀਂ ਪਾਵਾਂਗੇ। ਸਾਡੀ ਟੀਮ ਦਾ ਸ਼ੁਰੂ ਤੋਂ ਇੱਕੋ ਮਿਸ਼ਨ ਹੈ ਕਿ ਪਹਿਲਾਂ ਅਸੀਂ ਬੀਰੇ ਵਾਲਾ ਮਾਨਸਾ ਦੇ ਵਿੱਚ ਇੱਕ ਘਰ ਪਾ ਕੇ ਆਏ ਸੀ, ਦੂਜਾ ਘਰ ਪਿੰਡ ਦੇ ਵਿੱਚ ਹੀ ਪਾਇਆ ਆਪਣੇ। ਤੀਜੇ ਘਰ ਦੀ ਆਪਾਂ ਕੰਪਲੀਟ ਹੋ ਗਿਆ, ਪਰ ਛੱਤ ਅਜੇ ਪਾਉਣ ਵਾਲੀ ਹੈ, ਲੈਂਟਰ ਤੇ ਪਹੁੰਚ ਗਿਆ ਬਈ, ਉਹਦੀ ਲੈਂਟਰ ਦੀ ਸੇਵਾ ਵੀ ਕਰਨੀ ਹੈ। ਚੌਥਾ ਘਰ ਇਹ ਸ਼ੁਰੂ ਕਰਤਾ। ਐਦਾਂ ਹੀ ਨੇੜੇ ਨੇੜੇ ਪਿੰਡਾਂ ਦੇ ਵਿੱਚ ਜਿੱਥੇ ਵੀ ਲੋੜਵੰਦ ਘਰ ਹੋਏਗਾ, ਉਹ ਸਾਡੀ ਟੀਮ ਵੱਲੋਂ ਤੇ ਤੁਹਾਡੇ ਸਹਿਯੋਗ ਦੇ ਨਾਲ ਉਹ ਪਾਇਆ ਜਾਵੇਗਾ। ਇਹ ਘਰ ਦੀ ਸੇਵਾ ਦੇ ਵਿੱਚ ਕੋਈ ਵੀ ਦਿਹਾੜੀਦਾਰ ਨਹੀਂ ਰੱਖਿਆ ਜਾਵੇਗਾ ਬਾਈ ਜੀ।
ਬਸ ਇੱਕ ਮਿਸਤਰੀ ਲਿਆ ਜਾਵੇਗਾ ਤੇ ਦੂਜਾ ਨੰਬਰ ਸਮਾਨ ਤਾਂ ਚਲੋ ਬਾਈ ਸਾਰਿਆਂ ਨੂੰ ਪਤਾ ਹੀ ਮੁੱਲ ਖਰੀਦਣਾ ਹੈ। ਤਾਂ ਕੋਈ ਵੀ ਬਾਈ ਬਜਰੀ ਦੀ ਸੇਵਾ ਕਰਨਾ ਚਾਹੁੰਦਾ ਹੈ, ਰੇਤੇ ਦੀ ਕਰਨਾ ਚਾਹੁੰਦਾ ਹੈ, ਇੱਟਾਂ ਦੀ ਕਰਨਾ ਚਾਹੁੰਦਾ ਹੈ, ਸੀਮੈਂਟ ਦੀ ਸੇਵਾ ਕਰਨਾ ਚਾਹੁੰਦਾ ਹੈ, ਕਿਸੇ ਤਰ੍ਹਾਂ ਦੀ ਵੀ ਕੋਈ ਸੇਵਾ ਕਰਨਾ ਚਾਹੁੰਦਾ, ਉਹ ਸਿੱਧੀ ਸੇਵਾ ਕਰ ਸਕਦਾ ਇੱਥੇ ਆ ਕੇ ਬਾਈ। ਕੋਈ ਪ੍ਰੋਬਲਮ ਨਹੀਂ, ਕੋਈ ਕਿਸੇ ਹੋਰ ਦੇ ਖਾਤੇ 'ਚ ਪੈਸੇ ਨਹੀਂ ਪਾਉਣੇ। ਜੇ ਪੈਸੇ Google pay ਵੀ ਕਰਨੇ ਨੇ, ਸਿਰਫ ਤੇ ਸਿਰਫ ਗੁਲਾਬ ਬਾਈ ਦੇ ਖਾਤੇ 'ਚ ਕਰਨੇ ਨੇ, ਕਿਉਂਕਿ ਇਹਦੇ ਡੈਡੀ ਦੇ Google pay ਨਹੀਂ ਚੱਲਦਾ ਨੰਬਰ ਤੇ, ਇਹ ਬਾਈ ਦਾ ਹੀ ਚੱਲਦਾ। ਧੰਨਵਾਦ ਬਾਈ ਜੀ। ਜੇ ਤੁਸੀਂ ਮੰਨ ਲਓ ਮਾਇਆ ਦੀ ਸੇਵਾ ਨਹੀਂ ਕਰਨਾ ਚਾਹੁੰਦੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੀ ਇੰਨੀ ਕੁ ਸ਼ੇਅਰ ਕਰ ਦਿਓ ਵੀ ਕਿਸੇ ਹੋਰ ਤੱਕ ਪਹੁੰਚ ਸਕੇ, ਦਾਨੀ ਸੱਜਣ ਤੱਕ ਵੀ ਕੋਈ ਹੋਰ ਸੇਵਾ ਕਰ ਸਕੇ। ਧੰਨਵਾਦ ਬਾਈ ਜੀ।